Sanjha Ghar ਨਾਲ ਜੁੜੇ ਸਾਰੇ ਭੈਣ ਭਰਾਵਾਂ ਨੂੰ ਹਰਮਿੰਦਰ ਵੱਲੋਂ ਸਤਿ ਸ਼੍ਰੀ ਅਕਾਲ। ਚਲੋ ਜੀ, ਗਰਮੀਆਂ ਸਟਾਰਟ ਹੋ ਗਈਆਂ ਤੇ ਚਰਨਜੀਤ ਹੋਣੀ ਤਾਂ ਚੜ੍ਹ ਗਏ ਕੈਨੇਡਾ ਨੂੰ। ਕਾਫੀ ਜਣੇ ਇਹ ਪੁੱਛ ਰਹੇ ਆ ਵੀ ਗਰਮੀਆਂ 'ਚ ਉਹ ਚਲੇ ਗਏ, ਤੁਸੀਂ ਇੱਥੇ ਰਹਿ ਗਏ ਤੇ ਇਹ ਕਿਵੇਂ ਹੋਇਆ ਤੇ ਤੁਸੀਂ ਗਰਮੀ 'ਚ ਉਰੇ ਕੀ ਕਰਨਾ। ਖੈਰ, ਮੈਂ ਇਹ ਦੱਸ ਦਵਾਂ ਕਿ ਗਰਮੀ ਜਾਂ ਸਰਦੀ ਦਾ ਸੀਜ਼ਨ ਸਾਨੂੰ ਦੋਨਾਂ ਨੂੰ ਇੱਥੇ ਬਹੁਤ ਸੋਹਣਾ ਲੱਗਦਾ, ਉਹਦੇ ਨਾਲ ਕੋਈ ਕੰਪਲੇਂਟ ਨਹੀਂ ਹੈਗੀ, ਕਿਉਂਕਿ ਇਹ ਤਾਂ ਰੁੱਤਾਂ ਨੇ ਆਉਂਦੀਆਂ ਜਾਂਦੀਆਂ ਰਹਿਣੀਆਂ ਤੇ ਇਹਨਾਂ ਦੀ ਜ਼ਰੂਰਤ ਵੀ ਆ ਸਾਨੂੰ। ਜੇ ਗਰਮੀ ਨਾ ਹੋਵੇ ਸਾਡੇ ਕੋਈ ਫਸਲਵਾੜੀ ਨਹੀਂ ਹੋਣੀ, ਕੁਛ ਵੀ ਨਹੀਂ ਹੋਣਾ। ਸੋ ਰੁੱਤਾਂ ਨੂੰ ਐਜ਼ it is ਲੈ ਕੇ ਸਾਡੇ ਦੋਹਾਂ ਦੇ ਅੰਦਰ ਬੜਾ ਗ੍ਰੈਟੀਟਿਊਡ ਰਹਿੰਦਾ ਆ ਤੇ ਕਦੇ ਕੋਈ ਕੰਪਲੇਂਟ ਨਹੀਂ ਹੋਈ ਗਰਮੀ ਲਈ। ਸਪੈਸ਼ਲੀ ਮੈਂ ਤਾਂ ਬੜਾ ਮੈਨੂੰ ਚਾਅ ਜਿਹਾ ਰਹਿੰਦਾ ਆ ਗਰਮੀ ਦਾ, ਕਿਉਂਕਿ ਗਰਮੀ ਦੇ ਵਿੱਚ ਇੱਕ ਤਾਂ ਦਿਨ ਬਹੁਤ ਵੱਡੇ ਹੁੰਦੇ ਆ। ਇੱਥੇ ਸਾਰੇ ਆ ਕੇ ਮੈਨੂੰ ਪੁੱਛਦੇ ਆ, ਗਰਮੀ 'ਚ ਤੁਸੀਂ ਕੀ ਕਰਦੇ ਹੋ, ਗਰਮੀ 'ਚ ਕਿਵੇਂ ਸਰਵਾਈਵ ਕਰਦੇ ਹੋ, ਕਿਉਂਕਿ ਬਾਹਰਲਿਆਂ ਨੂੰ ਕਾਫੀ ਗਰਮੀ ਲੱਗਦੀ ਹੈ। ਸਭ ਤੋਂ ਪਹਿਲੀ ਗੱਲ ਤਾਂ ਮੈਨੂੰ ਇਹ ਹੁੰਦਾ ਵੀ ਚਲੋ ਸ਼ੁਕਰ ਆ ਕਿ ਅਸੀਂ ਬਾਹਰ ਵੀ ਜਾ ਸਕੇ, ਉੱਥੇ ਦੀਆਂ ਸਹੂਲਤਾਂ ਵੀ ਦੇਖੀਆਂ, ਪਰ ਜਿਹੜੇ ਲੋਕ ਇੱਥੇ ਰਹਿੰਦੇ ਆ ਉਹ ਵੀ ਇਨਸਾਨ ਨੇ। ਉਹਨਾਂ ਨੂੰ ਦੇਖ ਦੇਖ ਕੇ ਮੇਰੇ ਅੰਦਰ ਬੜਾ ਸ਼ੁਕਰ ਨਿਕਲਦਾ ਹੁੰਦਾ ਤੇ ਉਹਨਾਂ ਨੂੰ ਦੇਖ ਦੇਖ ਸਾਨੂੰ ਬੜੀ ਸਟਰੈਂਥ ਮਿਲਦੀ ਆ ਕਿ ਇਹ ਲੋਕ ਵੀ ਤਾਂ ਰਹਿ ਰਹੇ ਆ ਤੇ ਅਸੀਂ ਕਿਉਂ ਨਹੀਂ, ਅਸੀਂ ਕਿਹੜਾ ਕੋਈ ਸਪੈਸ਼ਲ ਆ ਇੱਥੇ। ਪਰ ਮੈਨੂੰ ਇੰਡੀਆ ਦੀ ਗਰਮੀ ਵਾਕਈ ਬਹੁਤ ਸੋਹਣੀ ਲੱਗਦੀ ਆ, ਕਿਉਂਕਿ ਇੰਡੀਆ ਦੇ ਵਿੱਚ ਅਸੀਂ ਲੇਡੀਜ਼ ਆ, ਸਾਨੂੰ ਸਭ ਤੋਂ ਫੇਵਰਟ ਚੀਜ਼ਾਂ ਮਿਲਦੀਆਂ ਕਿ ਸੋਹਣੇ ਸੋਹਣੇ ਸੂਟ ਹੁੰਦੇ ਆ, ਬੜੇ ਸੋਹਣੇ ਪ੍ਰਿੰਟਾਂ ਵਾਲੇ ਹਲਕੇ ਹਲਕੇ ਜਿਹੇ ਸੂਟ, ਉਹ ਪਾਉਣ ਦਾ ਬੜਾ ਮਜ਼ਾ ਆਉਂਦਾ ਇੱਥੇ। ਤੇ ਦੇਖੋ, ਇੰਡੀਆ ਦੇ ਵਿੱਚ ਚੀਜ਼ਾਂ ਬਹੁਤ ਮਿਲਦੀਆਂ ਨੇ ਮੌਸਮ ਦੇ ਹਿਸਾਬ ਨਾਲ। ਗਰਮੀਆਂ ਦੇ ਵਿੱਚ ਹੁਣ ਸੀਜ਼ਨ ਸ਼ੁਰੂ ਹੋਇਆ ਤੇ ਸਾਡੇ ਇੱਥੇ ਵਿਸਾਖੀ ਮੇਲਾ ਸੀ, ਕਾਟਨ ਦੀਆਂ ਬੈੱਡ ਸ਼ੀਟਸ ਜਿਹੜੀਆਂ ਕਿ ਮੈਨੂੰ ਬਹੁਤ ਸੋਹਣੀਆਂ ਲੱਗਦੀਆਂ ਨੇ ਤੇ ਮੇਰਾ ਦਿਲ ਕਰਦਾ ਹੁੰਦਾ ਜੇ ਬੱਸ ਚੱਲੇ ਤਾਂ ਰੋਜ਼ ਨਵੀਂ ਵਿਛਾ ਦਾਂ। ਖੈਰ ਚਲੋ ਉਹ ਕਰ ਨਹੀਂ ਸਕਦੇ ਆਪਾਂ। ਸੋ ਦੇਖੋ, ਮੈਂ ਜਦ ਨਵੀਂ ਚਾਦਰ ਵਿਛਾਉਂਦੀ ਆ ਮਨ ਖਿੜ ਜਾਂਦਾ, ਸੋਹਣੇ ਸੋਹਣੇ ਫੁੱਲਾਂ ਵਾਲੇ, ਤੇ ਸਾਰੇ ਫੁੱਲ ਗਰਮੀ 'ਚ ਖਿੜਦੇ ਨੇ। ਇੱਕ ਬੜੀ ਮੌਜ ਆ ਇੱਥੇ ਕਿ ਸਸਤੇ ਸੂਟ ਮਿਲ ਜਾਂਦੇ ਨੇ। ਦੇਖੋ, ਬੜੇ ਵਧੀਆ ਰੰਗਾਂ ਦੇ ਮੈਂ ਤਾਂ ਸੂਟ ਲਈ ਬੈਠੀ ਆ। ਔਰ ਸੂਟਾਂ ਦਾ ਇਹ ਵੀ ਆ ਕਿ ਸਸਤੇ ਚਾਰ ਪੰਜ ਸੌ ਦਾ ਸੂਟ ਮਿਲ ਜਾਂਦਾ ਗਰਮੀ 'ਚ ਪਾਉਣ ਲਈ, ਤੇ ਇਹ ਚੀਜ਼ਾਂ ਇੱਥੇ ਹੀ ਹੰਢਾਈਆਂ ਜਾਂਦੀਆਂ ਨੇ। ਬਾਹਰ ਅਸੀਂ ਬਾਹਰ ਦੀ ਲਾਈਫ ਦਾ ਬਹੁਤ ਫਰਕ ਆ। ਉੱਥੇ ਤਾਂ ਕੱਪੜਾ ਪਾਇਆ ਬਹੁਤ ਘੱਟ ਧੋਣਾ ਪੈਂਦਾ ਆ ਕਿਉਂਕਿ ਇੰਨਾ ਹੰਢਦਾ ਨਹੀਂ। ਸੋ ਇੱਥੇ ਜਦ ਐਨ ਪਿਆਰ ਨਾਲ ਸੂਟ ਲੈ ਕੇ ਪਾਉਂਦੇ ਆ, ਉਹਨੂੰ ਹੰਢਾਉਂਦੇ ਆ, ਜਿੰਨੇ ਦਾ ਲਿਆ ਹੁੰਦਾ ਮੈਨੂੰ ਲੱਗਦਾ ਉਦੋਂ ਵੱਧ ਅਸੀਂ ਉਹਦਾ ਲਾਹਾ ਲੈ ਲੈਂਦੇ ਆ। ਸੋ ਇਹ ਗਰਮੀਆਂ ਦਾ ਇੱਕ ਸਾਡੀਆਂ ਭੈਣਾਂ ਨੂੰ, ਬੀਬੀਆਂ ਨੂੰ ਸਪੈਸ਼ਲ ਬੈਨੀਫਿਟ ਆ ਵੀ ਜਦ ਵੀ ਅਸੀਂ ਬੰਦਿਆਂ ਨੂੰ ਕਹਿਣਾ ਹੋਵੇ ਲੈ ਸੂਟ ਲੈਣਾ, ਉਹ ਪਹਿਲਾਂ ਤਾਂ ਚਾਰ ਧੋ ਨਹੀਂ ਪਏ ਹੈਗੇ ਉਹਨੂੰ, ਪਰ ਗਰਮੀ ਵੀ ਬਹੁਤ ਹੁੰਦੀ ਆ।
ਤੇ ਨਾਲ ਕਾਟਨ ਦੀਆਂ ਚੁੰਨੀਆਂ, ਜਿਹੜੀਆਂ ਕਿ ਮੇਰਾ ਇੱਥੇ ਫੇਵਰੇਟ ਪਾਰਟ ਆ ਕਿ ਕਾਟਨ ਦੀ ਚੁੰਨੀ ਲਓ, ਜਿਵੇਂ ਮਰਜ਼ੀ ਮੂੰਹ ਸਾਫ਼ ਕਰੋ। ਤੇ ਜਦ ਇੰਨੀ ਗਰਮੀ ਇੱਥੋਂ ਨਿਕਲਦੀ ਹੈ ਤੇ ਥੋੜੀ ਸਕਿਨ ਸਾਫ਼ ਹੁੰਦੀ ਆ, ਮੈਨੂੰ ਤਾਂ ਉਹ ਚੀਜ਼ ਇੰਨਾ ਆਨੰਦ ਦਿੰਦੀ ਹੈ। ਤੇ ਅਸਲੀ ਗਰਮੀ ਆਉਣ ਤੋਂ ਬਾਅਦ ਨਾ ਜਿਹੜੀ ਸਰੀਰ ਨੂੰ ਇੱਕ ਠੰਡਕ ਆਉਂਦੀ ਆ, ਅਸਲੀ ਠੰਡ ਮਿਲਦੀ ਆ ਨਾ, ਇੰਨੇ ਇੰਨਾ ਸਰੀਰ ਠੰਡਾ ਹੁੰਦਾ ਕਿ ਏਸੀ ਦੀ ਵੀ ਲੋੜ ਨਹੀਂ ਪੈਂਦੀ, ਉਹੋ ਜਿਹੀ ਠੰਡ ਮਹਿਸੂਸ ਹੁੰਦੀ ਆ। ਸੋ ਇਹ ਚੀਜ਼ਾਂ ਲਈ ਮੈਨੂੰ ਗਰਮੀ ਸੋਹਣੀ ਲੱਗਦੀ ਆ। ਮੈਂ ਹਮੇਸ਼ਾ ਲੁੱਕ ਫਾਰਵਰਡ ਕਰਦੀ ਹਾਂ ਕਿ ਕਦੋਂ ਗਰਮੀ ਆਵੇ। ਤੇ Sanjha Ghar ਦੇ ਵਿੱਚ ਤਾਂ ਇੱਕ ਹੋਰ ਸਪੈਸ਼ਲਟੀ ਆ ਗਈ ਆ ਕਿ ਖਾਣ ਪੀਣ ਦੀ ਬਹੁਤ ਮੌਜ ਆ। ਸਪੈਸ਼ਲੀ ਅਸੀਂ ਜਿਹੜੀ ਚਾਟੀ ਦੀ ਲੱਸੀ ਬਣਾਉਂਦੇ ਆ, ਸਵੇਰ ਤੋਂ ਹੀ ਅਸੀਂ ਸ਼ੁਰੂ ਕਰ ਦਿੰਦੇ ਆ ਪੀਣੀ। ਹਲ ਗਰਮੀਆਂ ਦੇ ਵਿੱਚ ਬਿਲਕੁਲ ਸਾਰਿਆਂ ਨੂੰ ਜ਼ਿਆਦਾ ਲਿਕੁਇਡ ਚਾਹੀਦੀ, ਤੇ ਆ ਲੱਸੀ ਤਾਂ ਇੰਨੀ ਵਧੀਆ ਤੇ ਜਿਹੜੀ ਬਹੁਤ ਸਾਲਾਂ ਬਾਅਦ ਪੀਣ ਨੂੰ ਮਿਲੀ ਆ। ਤੇ ਹੁਣ ਅਸੀਂ ਗੂੰਦ ਕਤੀਰਾ ਪਾ ਕੇ ਸ਼ਿਕੰਜਵੀ ਸ਼ੁਰੂ ਕਰ ਦੇਣੀ ਆ ਜੀ। ਇਹ ਜਿਹੜਾ ਖਾਣ ਪੀਣ ਦਾ ਸਵਾਦ ਗਰਮੀਆਂ 'ਚ ਆਉਂਦਾ ਆ, ਵੱਧ ਪਾਣੀ ਪੀਤਾ ਜਾਂਦਾ ਜਿਹੜਾ ਬਾਡੀ ਨੂੰ ਲੋੜ ਆ। ਸੋ ਮੈਨੂੰ ਗਰਮੀ ਦਾ ਕਦੇ ਹੋਇਆ ਨਹੀਂ ਕਿ ਇੱਥੇ ਗਰਮੀ ਦੇ ਵਿੱਚ ਕਿਵੇਂ ਟਾਈਮ ਕੱਟਿਆ ਜਾਊਗਾ। ਆਪਣੇ ਕੋਲ Sanjha Ghar ਦੇ ਵਿੱਚ ਪੂਲ ਹੈਗਾ, ਜਦ ਜੀ ਕਰੀਦਾ ਉੱਥੇ ਜਾ ਕੇ ਬੈਠ ਜਾਈਦਾ। ਇੱਕ ਵਾਰ ਪੂਲ ਦੇ ਵਿੱਚ ਗੇੜਾ ਲਾਓ ਤਾਂ ਦੋ ਘੰਟੇ ਸਰੀਰ ਇੰਨੇ ਆਰਾਮ ਦੇ ਵਿੱਚ ਰਹਿੰਦਾ। ਸੋ ਇਹ ਚੀਜ਼ਾਂ ਨੂੰ ਦੇਖ ਦੇਖ ਕੇ ਮੇਰੇ ਅੰਦਰੋਂ ਤਾਂ ਸ਼ੁਕਰ ਨਿਕਲਦਾ ਆ ਕਿ ਇਹ ਸਹੂਲਤਾਂ ਵੀ ਹੈਗੀਆਂ, ਅਸੀਂ ਮਾਣ ਸਕਦੇ ਹਾਂ ਤੇ ਪਰਮਾਤਮਾ ਨੇ ਗਰਮੀ ਦਿੱਤੀ ਆ ਸਾਡੇ ਸਰੀਰ ਨੂੰ ਠੀਕ ਕਰਨ ਲਈ, ਸਾਡੇ ਮਨ ਨੂੰ ਠੀਕ ਕਰਨ ਲਈ। ਤੇ ਬੀਇੰਗ ਏ ਲੇਡੀ ਸਾਨੂੰ ਵਧੀਆ ਵਧੀਆ ਕੱਪੜੇ ਪਾਉਣ ਦਾ ਮੌਕਾ ਮਿਲਦਾ ਆ, ਰੰਗ ਬਰੰਗੇ ਸੂਟ ਆ ਮੈਂ ਸਮਰਾਲੇ ਤੋਂ ਲੈ ਕੇ ਆਈ ਹਾਂ, ਪੰਜ ਪੰਜ ਸੌ ਦਾ ਸੂਟ ਆ, ਆਰਾਮ ਨਾਲ ਪਾ ਲਈਦੇ ਆ। ਤੇ ਘਰ ਵਾਲਿਆਂ ਨੂੰ ਵੀ ਕਹਿ ਦਈਦਾ ਵੀ ਲੈ ਦਿਓ, ਪੰਜ ਸੌ ਦਾ ਹੀ ਆ, ਕਿਹੜਾ ਬਾਹਲਾ ਆ। ਸੋ ਮੇਰੀਆਂ ਭੈਣਾਂ ਨੂੰ ਅਪੀਲ ਆ ਕਿ ਗਰਮੀ ਤੋਂ ਘਬਰਾਇਆ ਨਾ ਕਰੋ, ਪਰ ਵਧੀਆ ਵਧੀਆ ਖਾਇਆ ਪੀਆ ਕਰੋ ਜ਼ਰੂਰ, ਆਪਣੇ ਸਰੀਰ ਨੂੰ ਪੂਰਾ ਹਾਈਡਰੇਟ ਰੱਖੋ ਤੇ ਦੇਖੋ ਸੋਹਣੀਆਂ ਚਾਦਰਾਂ ਲਿਆਓ, ਸੋਹਣੇ ਸੂਟ ਪਾਓ ਤੇ ਗਰਮੀ ਦਾ ਆਨੰਦ ਮਾਣੋ ਜੀ, ਗਰਮੀ ਤੋਂ ਘਬਰਾਵੋ ਨਾ। ਧੰਨਵਾਦ।